ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਨਾ ਰਾਜਮੇ ਦੀ ਸਬਜ਼ੀ ਬਣਾਵਾਂਗੇ ਅੱਜ ਆਪਾਂ। ਆ ਮੈਂ ਰਾਜਮਾ ਨਾ ਰਾਤ ਨੂੰ ਭਿਉਂਤਾ ਸੀ, ਪੂਰੀ ਰਾਤ ਭਿੱਜਿਆ ਰਿਹਾ ਇਹ ਤੇ ਵਧੀਆ ਸੌਫਟ ਹੋ ਗਿਆ ਇਹ। ਤੇ ਇਹ ਨਾ ਆਪਣੇ ਛੋਟੇ ਰਾਜਮਾ ਤੇ ਆਪਾਂ ਵੱਡੇ ਵੀ ਬਣਾ ਸਕਦੇ ਹਾਂ ਤੇ ਛੋਟੇ ਵੀ ਬਣਾ ਸਕਦੇ ਹਾਂ ਜੇ, ਤੇ ਤਰੀਕਾ ਇੱਕੋ ਹੀ ਹੈ ਦੋਨਾਂ ਦਾ। ਇੱਧਰ ਆਪਾਂ ਕੌਲੀ ਇੱਕ ਭਿਉਂਤੀ ਸੀ, ਇਹਨਾਂ ਨੂੰ ਆਪਾਂ ਤਿੰਨ ਤੋਂ ਚਾਰ ਵਾਰੀ ਧੋ ਲਿਆ, ਸਾਫ਼ ਪਾਣੀ ਹੈਗਾ ਹੁਣ। ਤੇ ਇੱਧਰ ਆਪਾਂ ਨਾ ਪਿਆਜ਼ ਨੂੰ ਚੌਪਰ 'ਚ ਪਾ ਕੇ ਚੌਪ ਕਰ ਲਿਆ ਹੈਗਾ। ਤੇ ਇੱਧਰ ਦੋ ਟਮਾਟਰ ਹੈ ਤੇ ਹਰੀਆਂ ਮਿਰਚਾਂ ਤਿੰਨ, ਇਹਨਾਂ ਦੀ ਆਪਾਂ ਪੇਸਟ ਬਣਾ ਲਾਂਗੇ। ਤੇ ਆਹ ਆਪਣੇ ਕੋਲੇ ਹੈਗੀ ਲਸਣ, ਇਹਦਾ ਆਪਾਂ ਕੁੱਟ ਕੇ ਤੇ ਇਹਨੂੰ ਪੇਸਟ ਬਣਾ ਲਿਆ। ਤੇ ਹੁਣ ਸਭ ਤੋਂ ਪਹਿਲਾਂ ਨਾ ਆਪਾਂ ਰਾਜਮੇ ਨੂੰ ਕੁੱਕਰ 'ਚ ਪਾਵਾਂਗੇ। ਪਾਣੀ ਆ ਆਪਣਾ ਸਾਫ਼ ਹੀ ਆ ਜਿਹੜਾ ਆਪਾਂ ਵਿੱਚ ਪਾਇਆ। ਤੇ ਹੁਣ ਪਾਣੀ ਆਪਾਂ ਇਹਦੇ ਵਿੱਚ ਹੋਰ ਪਾਵਾਂਗੇ, ਅੱਧਾ ਕੁ ਚਮਚ ਪਾਵਾਂਗੇ ਆਪਾਂ ਨਮਕ ਦਾ। ਪਾਣੀ ਆਪਾਂ ਬਸ ਇੰਨਾ ਹੀ ਪਾਵਾਂਗੇ, ਆਪਣੇ ਰਾਜਮਾ ਤੋਂ ਨਾ ਥੋੜ੍ਹਾ ਜਿਹਾ ਅੱਧਾ ਕੁ ਇੰਚ ਉੱਪਰ ਹੈ ਪਾਣੀ, ਤੇ ਇੰਨਾ ਹੀ ਪਾਵਾਂਗੇ। ਤੇ ਹੁਣ ਆਪਾਂ ਇਹਦੀ ਲੀਡ ਲਾ ਕੇ ਨਾ ਇਹਦੀਆਂ ਤਿੰਨ ਵਿਸਲਾਂ ਕੱਢਾਂਗੇ। ਰਾਜਮਾ ਆਪਣੇ ਹੁਣ ਪੱਕੀ ਜਾਂਦੇ ਆ ਤੇ ਹੁਣ ਆਪਾਂ ਪੇਸਟ ਬਣਾ ਲਾਂਗੇ ਹਰੀਆਂ ਮਿਰਚਾਂ ਦਾ ਤੇ ਟਮਾਟਰਾਂ ਦਾ, ਇਹ ਆਪਾਂ ਜੱਗ 'ਚ ਪਾ ਦਿਆਂਗੇ। ਹਾਂਜੀ, ਆਪਣੇ ਨਾ ਕੁੱਕਰ ਦੀਆਂ ਵਿਸਲਾਂ ਛੇ ਤੋਂ ਸੱਤ ਨਿਕਲ ਗਈਆਂ, ਬਾਹਰ ਸਾਡੇ ਕੋਈ ਆ ਗਿਆ, ਮੈਂ ਉੱਥੇ ਰੁਕ ਗਈ ਤੇ ਛੇ ਤੋਂ ਸੱਤ ਵਿਸਲਾਂ ਨਿਕਲ ਗਈਆਂ। ਤੇ ਹੁਣ ਆਪਾਂ ਇਹਨੂੰ ਦੂਸਰੇ ਚੁੱਲ੍ਹੇ ਤੇ ਕਰ ਦਿਆਂਗੇ। ਤੇ ਹੁਣ ਆਪਾਂ ਨਾ ਜਿੰਨਾ ਚਿਰ ਟਾਈਮ ਉਹਦਾ ਪ੍ਰੈਸ਼ਰ ਨਿਕਲਦਾ ਆਪਾਂ ਬਣਾਉਂਦੇ ਹਾਂ। ਹੁਣ ਇਹਦਾ ਮਸਾਲਾ ਤੜਕਾ ਤਿਆਰ ਕਰ ਲੈਂਦੇ ਹਾਂ ਆਪਾਂ। ਇੱਧਰ ਆਪਾਂ ਨਾ ਇੱਕ ਕੜਛੀ ਘਿਓ ਦੀ ਪਾਈ ਆ, ਆਹ ਛੋਟੀ ਵਾਲੀ ਹੈ, ਇੱਕ ਕੜਛੀ ਘਿਓ ਦੀ ਪਾ ਲਈ। ਤੇ ਹੁਣ ਜਦੋਂ ਗਰਮ ਹੋ ਗਿਆ ਉਦੋਂ ਆਪਾਂ ਇਹਦੇ ਵਿੱਚ ਫਿਰ ਮਸਾਲਾ ਪਾਵਾਂਗੇ, ਭੁੰਨਾਂਗੇ। ਤੇ ਇੱਧਰ ਆਪਾਂ ਨਾ ਪੇਸਟ ਬਣਾ ਲਿਆ ਟਮਾਟਰ ਦਾ ਤੇ ਹਰੀਆਂ ਮਿਰਚਾਂ ਦਾ। ਤੇ ਹੁਣ ਆਪਾਂ ਇਹਦੀ ਗਰਮ ਹੋਣ ਦੀ ਥੋੜ੍ਹੀ ਜਿਹੀ ਵੇਟ ਕਰਦੇ ਹਾਂ। ਇੱਧਰ ਘਿਓ ਗਰਮ ਹੋ ਗਿਆ ਤੇ ਹੁਣ ਆਪਾਂ ਇਹ 'ਚ ਪਾ ਦਿਆਂਗੇ ਜੀਰਾ, ਨਾਲੇ ਪਾ ਦਿਆਂਗੇ ਆਪਾਂ ਥੋੜ੍ਹੀ ਜਿਹੀ ਹਿੰਗ ਪਾ ਦਿਆਂਗੇ ਇਹਦੇ ਵਿੱਚ। ਤੇ ਆਹ ਆਪਾਂ ਲਸਣ ਦਾ ਪੇਸਟ ਵੀ ਪਾ ਦਿਆਂਗੇ ਇਹਦੇ ਵਿੱਚ। ਤੇ ਹੁਣ ਆਪਾਂ ਜਿਹੜਾ ਪਿਆਜ਼ ਨੂੰ ਚੌਪਰ 'ਚ ਪਾ ਕੇ ਚੌਪ ਕੀਤਾ ਉਹ ਵੀ ਆਪਾਂ ਨਾਲ ਹੀ ਪਾ ਦਿਆਂਗੇ। ਤੇ ਲਸਣ ਤੇ ਪਿਆਜ਼ ਆਪਣਾ ਨਾਲ ਦੀ ਨਾਲ ਭੁੱਜ ਜਾਣਗੇ ਵਧੀਆ।
ਹੁਣ ਆਪਾਂ ਇਹਨਾਂ ਨੂੰ ਨਾ ਥੋੜ੍ਹੀ ਤੇਜ਼ ਗੈਸ 'ਤੇ ਨਾ ਤੇ ਬਰਾਊਨ ਕਰ ਲਾਂਗੇ ਪਿਆਜ਼ ਨੂੰ। ਆਪਣਾ ਪਿਆਜ਼ ਤੇ ਲਸਣ ਨਾ ਬਰਾਊਨ ਹੋ ਗਏ ਤੇ ਘਿਓ ਛੱਡ ਗਏ ਆ। ਤੇ ਹੁਣ ਆਪਾਂ ਨਾ ਇਹਦੇ ਵਿੱਚ ਮਸਾਲੇ ਪਾ ਦਿਆਂਗੇ। ਹੁਣ ਆਪਾਂ ਇਹਦੇ 'ਚ ਮਸਾਲੇ ਪਾਵਾਂਗੇ ਨਮਕ, ਮਿਰਚ, ਤੇ ਮਿਰਚ ਆਪਣੀ ਕਸ਼ਮੀਰੀ ਆ, ਆਪਾਂ ਹਰੀ ਪਾਈ ਆ, ਹਲਦੀ ਆਪਣੀ ਅੱਧਾ ਕੁ ਚਮਚ, ਅੱਧਾ ਕੁ ਚਮਚ ਆਪਣਾ ਧਨੀਆ ਪਾਊਡਰ ਹੈ ਤੇ ਅੱਧਾ ਕੁ ਚਮਚ ਹੈ ਗਰਮ ਮਸਾਲਾ। ਤੇ ਨਮਕ ਵੀ ਆਪਣਾ ਅੱਧੇ ਤੋਂ ਥੋੜ੍ਹਾ ਜਿਹਾ ਘੱਟ ਹੀ ਆ, ਕਿਉਂਕਿ ਆਪਾਂ ਪਹਿਲਾਂ ਰਾਜਮਾ ਦੇ ਵਿੱਚ ਪਾਇਆ ਨਮਕ ਤੇ ਫਿਰ ਆਪਾਂ ਥੋੜ੍ਹਾ ਹੀ ਪਾਇਆ। ਤੇ ਹੁਣ ਆਪਾਂ ਇਹਦੇ ਵਿੱਚ ਕਰ ਦਿਆਂਗੇ ਮਿਕਸ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਟਮਾਟਰ, ਜਿਹੜਾ ਆਪਾਂ ਟਮਾਟਰਾਂ ਦਾ ਨਾ ਪੇਸਟ ਬਣਾਇਆ ਉਹ ਪਾ ਦਿਆਂਗੇ। ਹੁਣ ਆਪਾਂ ਥੋੜ੍ਹਾ ਜੱਗ ਧੋ ਕੇ ਨਾ ਤੇ ਵਿੱਚ ਪਾ ਦਿਆਂਗੇ। ਆਪਣੇ ਮਸਾਲੇ ਵੀ ਵਧੀਆ ਭੁੱਜ ਜਾਣਗੇ, ਨਾਲੇ ਫੁੱਲ ਜਾਣਗੇ। ਤੇ ਹੁਣ ਆਪਾਂ ਇਹਨੂੰ ਓਨਾ ਟਾਈਮ ਪਕਾਵਾਂਗੇ ਜਿੰਨਾ ਟਾਈਮ ਵੀ ਮਤਲਬ ਵੀ ਆਪਣਾ ਟਮਾਟਰ ਵਧੀਆ ਪੱਕ ਜੇ ਤੇ ਘਿਓ ਛੱਡ ਜਾਣ। ਇੱਧਰ ਆਪਣਾ ਨਾ ਮਸਾਲਾ ਘਿਓ ਛੱਡ ਗਿਆ, ਦੇਖੋ ਕਿੰਨਾ ਵਧੀਆ ਪੱਕ ਗਿਆ ਇਹ ਤੇ ਵਧੀਆ ਭੁੱਜ ਗਿਆ। ਤੇ ਹੁਣ ਆਪਾਂ ਨਾ ਕੁੱਕਰ 'ਚ ਆਪਾਂ ਪ੍ਰੈਸ਼ਰ ਦੇਖਦੇ ਹਾਂ, ਨਿਕਲ ਗਿਆ ਤਾਂ ਫਿਰ ਆਪਾਂ ਨਾ ਰਾਜਮਾ ਇਹਦੇ ਵਿੱਚ ਪਾ ਦਿਆਂਗੇ। ਰਾਜਮਾ ਆਪਣੇ ਵਧੀਆ ਬਣ ਕੇ ਹੋ ਗਏ ਤਿਆਰ, ਦੇਖੋ ਬਹੁਤ ਵਧੀਆ ਬਣ ਗਏ। ਤੇ ਹੁਣ ਆਪਾਂ ਨਾ ਇਹਨਾਂ ਨੂੰ ਇਹਦੇ ਵਿੱਚ ਪਾ ਦਿਆਂਗੇ ਮਸਾਲੇ ਦੇ। ਆ ਪਾਣੀ ਵੀ ਆਪਾਂ ਇਹੀ ਪਾਉਣਾ ਇਹਦੇ ਵਿੱਚ। ਪਹਿਲਾਂ ਆਪਾਂ ਚਾਰ ਤੋਂ ਪੰਜ ਵਾਰੀ ਧੋਤੇ ਸੀਗੇ ਉਬਾਲਣ ਤੋਂ ਪਹਿਲਾਂ, ਤੇ ਹੁਣ ਆਪਾਂ ਇਹਦੇ ਵਿੱਚ ਪਾ ਤਾ ਪਾਣੀ ਉਹੀ। ਹੁਣ ਆਪਾਂ ਇਹਨੂੰ ਨਾ ਚਾਰ ਤੋਂ ਪੰਜ ਮਿੰਟ ਆਪਾਂ ਪਕਾਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਨਾ ਮੈਗੀ ਮਸਾਲਾ ਪਾ ਦਿਆਂਗੇ, ਇਹਦੇ ਨਾਲ ਵੀ ਟੇਸਟ ਬਹੁਤ ਵਧੀਆ ਆਉਂਦਾ ਤੇ ਆਪਣੀ ਸਬਜ਼ੀ ਨਾ ਰਾਜਮਾ ਦੀ ਬਹੁਤ ਵਧੀਆ ਬਣ ਜੂ। ਪਾਣੀ ਆਪਣਾ ਸਹੀ ਹੈ ਤੇ ਜੇ ਆਪਣੇ ਘੱਟ ਹੋਵੇ ਤਾਂ ਆਪਾਂ ਹੋਰ ਵੀ ਪਾ ਸਕਦੇ। ਤੇ ਹੁਣ ਆਪਾਂ ਇਹਨੂੰ ਚਾਰ ਤੋਂ ਪੰਜ ਮਿੰਟ ਪਕਾ ਲਾਂਗੇ, ਮਸਾਲੇ ਰਲ ਜਾਣਗੇ ਰਾਜਮਾ ਦੇ ਵਿੱਚ। ਤੇ ਹੁਣ ਢੱਕ ਦਿਆਂਗੇ ਆਪਾਂ। ਆਪਾਂ ਚਾਰ ਤੋਂ ਪੰਜ ਮਿੰਟ ਪਕਾ ਲਏ ਰਾਜਮਾ ਤੇ ਹੁਣ ਆਪਾਂ ਗੈਸ ਬੰਦ ਕਰ ਦਿਆਂਗੇ। ਦੇਖੋ ਕਿੰਨੇ ਵਧੀਆ ਆਪਣੇ ਰਾਜਮਾ ਬਣ ਕੇ ਨਾ ਹੋ ਗਏ ਤਿਆਰ। ਤੇ ਹੁਣ ਆਪਾਂ ਇਹਦੇ ਵਿੱਚ ਨਾ ਕਸੂਰੀ ਮੇਥੀ ਪਾ ਦਿਆਂਗੇ, ਇਹਦੇ ਨਾਲ ਫਲੇਵਰ ਨਾ ਬਹੁਤ ਵਧੀਆ ਆਉਂਦਾ। ਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ ਬਾਉਲ ਦੇ ਵਿੱਚ।
ਆਪਣੀ ਰਾਜਮਾ ਦੀ ਸਬਜ਼ੀ ਨਾ ਬਣ ਕੇ ਤਿਆਰ ਹੋ ਗਈ ਹੈ ਤੇ ਬਹੁਤ ਵਧੀਆ ਬਣੀ ਹੈ, ਤੇ ਤੁਸੀਂ ਵੀ ਟਰਾਈ ਕਰਿਓ ਤੇ ਝਟਪਟ ਬਣ ਜਾਂਦੀ ਹੈ। ਵਿਸਲਾਂ ਨਾ ਮੈਂ ਤਿੰਨ ਕਿਹਾ ਸੀ ਤੁਹਾਨੂੰ ਵੀ ਤਿੰਨ ਵਿਸਲਾਂ ਕਢਾਵਾਂਗੇ ਆਪਾਂ, ਮੈਂ ਸਾਡੇ ਕੋਈ ਆਉਣ ਕਰਕੇ ਇਹ ਤੇ ਛੇ ਸੱਤ ਵਿਸਲਾਂ ਨਿਕਲ ਗਈਆਂ ਤੇ ਫੇਰ ਵੀ ਵਧੀਆ ਫੇਰ ਪੱਕੇ ਆ, ਤੇ ਤਿੰਨ ਵਿਸਲਾਂ ਨਾਲ ਨਹੀਂ ਇਹ ਪੱਕਦੇ ਗੇ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।